ਤੇ ਕੀਤਾ ਤੁਹਾਡੀ ਬਾ ਕਮਾਲ ਹੈ। ਮਹਿਕਮੇ ਨੂੰ ਕਿੰਨੇ ਸਾਲ ਦਿੱਤੇ ਆ?
ਮਕਬੂਲ ਸਾਹਿਬ, ਮੈਂ ਲਗਭਗ 35.5 ਸਾਲ ਮੈਂ ਸਰਕਾਰੀ ਜੌਬ ਕੀਤੀ ਹੈ ਜੀ। ਐਜ ਏ ਸਬ ਇੰਸਪੈਕਟਰ ਮੈਂ ਹੁਣ ਜਿਹੜਾ ਰਿਟਾਇਰ ਹੋਇਆ ਜੀ।
ਹਾਂ, ਇੰਸਪੈਕਟਰ ਬਣਿਆ ਨੂੰ ਮੈਂ ਕਦੋਂ ਦਾ ਦੇਖ ਰਿਹਾ, 3 ਸਟਾਰ ਮੋਢੇ ਤੇ ਲੱਗੇ ਸੀ।
ਜੀ ਜੀ।
ਮੈਨੂੰ ਤਾਂ ਇਹ ਸੀ ਵੀ ਡੀਐਸਪੀ ਬਣ ਗਏ।
ਨਹੀਂ ਨਹੀਂ ਜੀ, ਨਹੀਂ, ਇੱਥੇ ਤੱਕ ਤਾਂ ਸਫ਼ਰ ਨਹੀਂ ਸੀ, ਫਿਰ ਵੀ ਸਿਪਾਹੀ ਭਰਤੀ ਹੋ ਗਏ, ਇੰਸਪੈਕਟਰ ਰੈਂਕ ਲੈਣਾ ਮੇਰੇ ਵਾਸਤੇ ਤਾਂ ਮਾਣ ਦੀ ਗੱਲ ਹੈ ਜੀ।
ਹਾਂ, ਨਹੀਂ ਨਹੀਂ, ਸਾਡੇ ਲਈ ਵੀ ਮਾਣ ਦੀ ਗੱਲ ਹੈ।
Thank you.
ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦਾ ਸਮਾਂ ਰਿਹਾ ਜਰਨੈਲ ਬਾਈ ਦੇ ਨਾਲ?
ਲਓ ਜੀ ਭਾਈ ਜੀ, ਆਪਾਂ ਜੇ ਕਹੀਏ ਤੇ ਜਰਨੈਲ ਟੋਨੀ ਜੀ, ਮੈਨੂੰ ਤਾਂ ਲੱਗਦਾ ਏਦਾਂ ਭੁਲੇਖੇ ਨਾਲ ਰਿਟਾਇਰ ਕਰਤਾ ਜੀ ਇਹਨਾਂ ਨੂੰ।
ਹਾਂ
ਜਿੱਦਾਂ ਦੀ ਇਹਨਾਂ ਦੀ ਸਿਹਤ, ਜਿੱਦਾਂ ਦੀ ਇਹਨਾਂ ਦੀ ਬੋਡੀ ਲੈਂਗੁਏਜ ਆ, ਮੈਨੂੰ ਤਾਂ ਕਹਿੰਦੇ 5 ਸਾਲ ਹੋਰ ਸਰਵਿਸ ਕਰਾ ਲੈਣ।
ਹਾਂ
ਬਹੁਤ ਵਧੀਆ। ਸਾਡੇ ਮਹਿਲ ਸਿੰਘ ਭੁੱਲਰ ਸਾਹਿਬ ਸੀਗੇ ਤੇ ਉਹਨਾਂ ਵੱਲੋਂ ਇਹ ਇੱਕ ਕਲਚਰ ਟਰੁੱਪ ਸਿਰਜਿਆ ਗਿਆ ਸੀ।
ਹਾਂ ਹਾਂ
ਉਹਨਾਂ ਵੱਲੋਂ ਸਿਰਜਿਆ ਗਿਆ ਸੀ, ਉਹਨਾਂ ਦੇ ਕਰਕੇ ਅੱਜ ਤੱਕ ਅਸੀਂ ਐਜ਼ ਏ ਭੰਗੜਾ ਔਰ ਐਜ਼ ਏ ਸਿੰਗਰ ਤੌਰ ਤੇ ਜਾਣੇ ਜਾਂਦੇ ਹਾਂ।
ਹਾਂ। ਬੜਾ ਸਮਾਂ ਜਰਨੈਲ ਤੁਸੀਂ ਕਲਚਰ ਟੀਮ ਦੇ ਇੰਚਾਰਜ ਰਹੇ ਹੋ, ਕਲਚਰ ਟਰੁੱਪ ਆਪਣਾ ਰਿਹਾ, ਮੈਂ ਵੀ ਰਿਹਾ, ਤੁਹਾਡੇ ਅੰਡਰ ਵੀ ਰਿਹਾ, ਮੈਂ ਸੈਕੰਡ ਇੰਚਾਰਜ ਤੁਹਾਡੇ ਨਾਲ ਰਿਹਾ। ਬੜਾ ਉਹ ਸਮਾਂ ਯਾਦ ਆਉਂਦਾ। ਤੇ ਅੱਜ ਕਿਸ ਤਰ੍ਹਾਂ ਪੁਰਾਣੀਆਂ ਯਾਦਾਂ ਚੋਂ ਕੋਈ ਯਾਦ, ਜਿੱਦਾਂ ਆਪਣੀ ਟੀਮ ਹੁੰਦੀ ਸੀ ਭੰਗੜੇ ਦੀ ਟੀਮ, ਗਾਉਣ ਦਾ ਸਾਰਾ ਕਿਸ ਤਰ੍ਹਾਂ ਰਿਹਾ ਸਫ਼ਰ ਜ਼ਿੰਦਗੀ ਦਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮਕਬੂਲ ਸਾਹਿਬ, ਜਦੋਂ ਤੁਸੀਂ ਐਂਟਰ ਕੀਤਾ ਸੀ, ਤੁਹਾਨੂੰ ਚਾਰ ਬੰਦੇ ਮਿਲੇ ਸੀ ਇੱਥੇ।
ਹਾਂ, 4 ਮੈਂਬਰ ਮਿਲੇ ਸੀ ਭੰਗੜਾ ਟੀਮ ਦੇ ਪੁਰਾਣੇ, ਮੈਂ ਤਾਂ ਪਛਾਣੇ ਨਹੀਂ, ਉਹ ਤਾਂ ਬੁੜੇ ਹੋਏ ਪਏ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਉਹ ਮੇਰੇ ਕੋਲੋਂ ਹੀ, ਜਿੱਦਾਂ ਤੁਸੀਂ ਮੇਰੇ ਅਧੀਨ ਰਹੇ ਸੀ, ਉਦਾਂ ਹੀ ਉਹ ਵੀ ਮੇਰੇ ਅਧੀਨ ਰਹੇ ਸੀ। ਪਰ ਉਹ ਹੁਣ ਪਤਾ ਨਹੀਂ ਕਿ ਕਿੱਦਾਂ ਦੀ ਦਿੱਖ ਬਣਾ ਲਈ ਉਹਨਾਂ ਨੇ, ਉਹ ਮੇਰੇ ਤੋਂ ਵੀ ਬਜ਼ੁਰਗ ਲੱਗਣ ਡਏ ਆ।
ਆ ਕਮਲਜੀਤ ਵੀ ਆ ਗਿਆ ਕਲਚਰ ਟੀਮ ਦੇ ਵਿੱਚ। ਕਮਲਜੀਤ ਸਰਨਾਨੀਆ ਬਹੁਤ ਅੱਛੇ ਗਾਣੇ ਲਿਖਦਾ ਤੇ ਗਾਉਂਦਾ ਵੀ ਹੈ। ਕਲਚਰ ਟੀਮ ਦੇ ਵਿੱਚ ਇਹ ਵੀ ਸਾਡੇ ਨਾਲ ਰਹੇ ਨੇ ਤੇ ਹਲੇ ਵੀ ਸੇਵਾਵਾਂ ਨਿਭਾ ਰਹੇ ਨੇ ਮਹਿਕਮੇ 'ਚ। ਤੇ ਕਿਸ ਤਰ੍ਹਾਂ ਦਾ ਸਫ਼ਰ ਰਿਹਾ ਜਰਨੈਲ ਟੋਨੀ ਇੰਚਾਰਜ ਵੀ ਰਿਹਾ ਆਪਣੀ ਟੀਮ ਦੇ ਇੰਨਾ ਚਿਰ, ਕਿਵੇਂ ਲੱਗਦਾ ਅੱਜ ਰਿਟਾਇਰਮੈਂਟ ਹੋ ਰਹੀ ਹੈ ਯਾਰ?
ਮੈਂ ਕਿਹਾ ਜੀ ਬਹੁਤ ਵਧੀਆ ਨਜ਼ਾਰਾ ਆ ਗਿਆ, ਮਜ਼ਾ ਆ ਗਿਆ। ਮਹਿਕਮੇ ਦੀ ਗੱਲ ਵੱਖਰੀ ਹੁੰਦੀ ਹੈ, ਇੱਕ police ਮੁਲਾਜ਼ਮ ਵੱਖਰਾ ਹੁੰਦਾ ਆ, ਇੱਕ ਸਭ ਤੋਂ ਵਧੀਆ ਇਨਸਾਨੀਅਤ ਹੈ।
ਹਾਂ ਹਾਂ ਜੀ।
ਬਹੁਤ ਵਧੀਆ, ਬਹੁਤ ਵਧੀਆ ਇਨਸਾਨ ਹੈ, ਬਹੁਤ ਵਧੀਆ ਬੰਦੇ ਨੇ।
ਠੀਕ ਹੈ ਜੀ, ਬਾਏ ਬਾਏ।
ਭੁੱਲਰ ਸਾਹਿਬ ਦੇ ਨਾਲ ਅਸੀਂ ਖੜੇ ਹਾਂ, ਇਹੀ ਟੀਮ ਦੇ ਵਿੱਚ ਅਸੀਂ ਉਹਨਾਂ ਤੋਂ ਸਨਮਾਨ ਲੈ ਰਹੇ ਹਾਂ।
ਆਹ ਸਟੇਜ ਹੁੰਦੀ ਸੀ ਇਹੀ ਸਟੇਜ।
ਬੜਾ ਉਹਨਾਂ ਨੇ ਸਾਨੂੰ ਮਾਣ ਦਿੱਤਾ ਹੈ। ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਹੈ?
ਪਰਿਵਾਰ 'ਚ ਬਹੁਤ ਵਧੀਆ ਹੈ।
ਜੀ, ਕਦੇ ਕੁੱਟਿਆ ਮਾਰਿਆ ਤਾਂ ਨਹੀਂ, police ਵਾਲਾ ਰੋਬ ਤਾਂ ਨਹੀਂ ਝਾੜਿਆ?
ਹਾਂਜੀ। ਨਹੀਂ, ਸਾਡੀ ਏਦਾਂ ਦੀ ਕੋਈ ਗੱਲ।
ਓਕੇ,
ਬਹੁਤ ਵਧੀਆ ਸਾਡਾ।
ਮਤਲਬ police ਵਾਲਾ ਰੋਬ ਘਰੇ ਕਦੇ ਨਹੀਂ ਚਲਾਇਆ?
ਨਹੀਂ ਨਹੀਂ, ਹੈ ਹੀ ਨਹੀਂ।
ਘਰੇ ਰੋਬ ਤੁਹਾਡਾ ਚੱਲਦਾ?
ਨਹੀਂ।
ਅੱਛਾ, ਹਾਂਜੀ ਹਾਂ।
ਨਹੀਂ, ਮਿਲ ਜੁਲ ਕੇ ਹੀ ਆ ਸਾਡਾ ਪਰਿਵਾਰ ਚੱਲਦਾ ਵਧੀਆ।
ਬਹੁਤ। ਮੈਂ ਤਾਂ ਅੱਜ ਦਾ ਨਹੀਂ, ਮੈਂ ਤਾਂ ਮੈਨੂੰ 25-30 ਸਾਲਾਂ ਤੋਂ ਮੈਨੂੰ ਪਤਾ ਹੈ, ਜਦੋਂ ਵੀ ਮੈਂ ਤੁਹਾਡੇ ਘਰ ਗਿਆ ਇਹੀ ਖੁਸ਼ੀ ਮਿਲੀ ਆ, ਪ੍ਰਮਾਤਮਾ ਦਾ ਸ਼ੁਕਰ ਹੈ। ਆ ਉਹਨਾਂ ਦਾ ਬੇਟਾ ਸਾਗਰ ਸਰਤਾਜ, ਜਿਨ੍ਹਾਂ ਨੂੰ ਅਕਸਰ ਤੁਸੀਂ ਚੈਨਲਾਂ ਤੇ ਦੇਖਿਆ, PTC ਤੇ ਦੇਖਿਆ, ਸੋਸ਼ਲ ਮੀਡੀਆ ਤੇ ਬਹੁਤ ਇਹਦੇ ਗਾਣੇ ਵਾਇਰਲ ਹੁੰਦੇ ਨੇ, ਨਵਾਂ ਗੀਤ ਵੀ ਆ ਰਿਹਾ ਹੈ ਤੇ ਆਪਾਂ ਇਹ ਤੋਂ ਵੀ ਦੋ ਲਾਈਨਾਂ ਸੁਣਦੇ ਆ ਖੁਸ਼ੀ ਦੇ ਦਿਨ।
ਹਾੜਾ ਕਹਿਰ ਗੁਜ਼ਾਰਨਾ ਮਾਏ, ਕੁੱਖ ਵਿੱਚ ਧੀ ਨੂੰ ਮਾਰਨਾ ਮਾਏ।
ਆ ਜਾਣ ਦੋ ਲਾਈਨਾਂ, ਦਿਲ ਕੱਲ ਪਰਸੋਂ ਦਾ ਕਰਦਾ। ਆ ਜਾ, ਆ ਜਾ।
ਵਾਵਾ ਦਿਨ ਕੁਝ ਵੀ ਨਹੀਂ ਸੱਜਣਾ, ਮਾਫ ਕਰੀਂ ਤੂੰ ਦੀਪ ਨੂੰ ਜੇ ਤੈਨੂੰ ਮਾੜੀ ਕਹੀ ਸੱਜਣਾ, ਮਾੜੀ ਕਹੀ ਸੱਜਣਾ।
ਕਈ
ਲੋਚਨ ਗੀਤਾਂ ਨੂੰ ਘੜਦਾ, ਲੋਚਨ ਗੀਤਾਂ ਨੂੰ ਘੜਦਾ, ਸੱਜਣ ਤੇਰੇ ਮਿਲਣੇ ਨੂੰ ਨਿੱਤ ਰਹਿੰਦਾ ਹੋਕੇ ਭਰਦਾ, ਸੱਜਣ ਤੇਰੇ ਮਿਲਣੇ ਨੂੰ, ਸੱਜਣ ਤੇਰੇ ਮਿਲਣੇ ਨੂੰ ਦਿਲ ਕੱਲ ਪਰਸੋਂ ਦਾ ਕਰਦਾ।
ਹਾਂ, ਤੁਸੀਂ ਕੈਨੇਡਾ ਗਏ, ਕੈਨੇਡਾ ਦੇ ਵਿੱਚ ਵੀ ਜਾ ਕੇ ਸਾਜ਼ ਚੱਕ ਲਏ ਸੀ, ਉੱਥੇ ਵੀ ਤੁਸੀਂ ਮੈਂ ਦੇਖਿਆ ਏਦਾਂ ਹੀ ਪੈਲਸ ਦੇ ਵਿੱਚ ਗਾ ਰਹੇ ਸੀ।
ਜੀ ਬਿਲਕੁਲ ਜੀ ਬਿਲਕੁਲ, ਉੱਥੇ ਪ੍ਰਭੂ ਯਿਸੂ ਮਸੀਹ ਦੀ ਅਸੀਂ ਆਰਾਧਨਾ ਕੀਤੀ ਹੈ ਉੱਥੇ।
ਪ੍ਰਾਰਥਨਾ ਕਰੀ।
ਆਪਾਂ ਪਰਮੇਸ਼ਰ ਨੂੰ ਮੰਨਣ ਵਾਲੇ ਬੰਦੇ ਹਾਂ ਔਰ ਰੱਬ ਤੋਂ ਡਰ ਕੇ ਨੌਕਰੀ ਵੀ ਮੋਹਨ ਸਾਹਿਬ ਨੇ ਇਸੇ ਤਰੀਕੇ ਨਾਲ ਕੀਤੀ ਹੈ ਜੀ।
ਹਾਂ ਹਾਂ
ਇੰਟਰਵਿਊ ਹੋ ਰਹੀ ਆ। ਸਾਡੇ ਸਾਹਿਬ ਆ ਰਹੇ, ਹਰਮਨ ਪਿਆਰੇ ਸਾਹਿਬ ਜਰਨੈਲ ਸਿੰਘ ਟੋਨੀ ਜੀ।
ਹਾਂ
ਲਓ ਜੀ, ਸਾਡੇ ਹਰ ਦਿਲ ਅਜੀਜ਼ ਸਭ ਤੋਂ ਪਿਆਰੇ ਸਾਹਿਬ ਸਾਡੇ, ਜਿਨ੍ਹਾਂ ਦੇ ਬਾਰੇ ਮੈਂ ਹੁਣੇ ਤੁਹਾਨੂੰ ਜ਼ਿਕਰ ਕਰਕੇ ਹਟਿਆ।
ਹਾਂ। ਜੀ, ਮਰੀਕ ਬਾਈ ਨੇ ਜਿਸ ਤਰ੍ਹਾਂ ਦੱਸਿਆ ਵੀ ਵਾਕਈ ਬਹੁਤ ਸਾਰੀ ਮਿਹਨਤ ਦੇ ਨਾਲ ਜੌਬ ਕੀਤੀ ਹੈ।
ਲਓ ਜੀ, ਕਿਆ ਪਿਆਰੇ ਇਨਸਾਨ ਨੇ, ਕਿਆ ਉਹ ਇਹਨਾਂ ਦੀ।
Punjab police ਦੀ ਜੇ ਗੱਲ ਕਰੀਏ, ਜਦੋਂ ਵੀ punjab police ਦੀ ਕਿਤੇ ਚਰਚਾ ਹੁੰਦੀ ਹੈ ਤਾਂ ਆਮ ਬੰਦੇ ਦੇ ਕੰਨ ਖੜੇ ਹੋ ਜਾਂਦੇ ਆ। ਪਰ ਅੱਜ ਅਸੀਂ ਜਿਹੜੀ ਗੱਲਬਾਤ ਕਰਨ ਲੱਗੇ ਹਾਂ, ਤੁਸੀਂ ਮੈਰਿਜ ਐਨਵਰਸਰੀਆਂ ਦੇਖੀਆਂ ਨੇ, ਹੈਪੀ ਬਰਥਡੇ ਦੀ ਪਾਰਟੀ ਦੇਖੀ ਹੈ, ਪਰ ਅੱਜ ਸਾਡੇ ਭਰਾ ਦੀ ਜਿਹੜੀ ਪਾਰਟੀ ਅਸੀਂ ਕਰਨ ਲੱਗੇ ਹਾਂ, ਹੈਪੀ ਰਿਟਾਇਰਮੈਂਟ ਡੇ। ਜਰਨੈਲ ਟੋਨੀ ਬਾਈ ਜੀ punjab police ਦੇ ਵਿੱਚ ਇੰਸਪੈਕਟਰ ਨੇ ਤੇ ਗਾਇਕੀ ਦੇ ਵਿੱਚ ਵੱਡਾ ਨਾਂ ਹੈ, ਬਹੁਤ ਸੁਰੀਲਾ ਗਾਉਂਦੇ ਨੇ, ਤੁਸੀਂ ਅਕਸਰ ਇਹਨਾਂ ਦੇ ਗਾਣੇ ਸੁਣੇ ਨੇ। ਸਾਡਾ ਬਹੁਤ ਪਿਆਰ ਹੈ ਕਿਉਂਕਿ ਮਹਿਕਮੇ ਦੇ ਵਿੱਚ ਇਕੱਠੇ ਰਹੇ ਹਾਂ। ਅੱਜ ਲੱਗਦਾ ਤਾਂ ਹੈ ਨਹੀਂ, ਇਦਾਂ ਲੱਗਦਾ ਜਿਵੇਂ ਕਿਤੇ ਮੈਰਿਜ ਐਨਵਰਸਰੀ ਮਨਾਉਂਦੇ ਹੋਣ, ਤੇ ਨਾਲ ਭਰਜਾਈ ਵੀ ਬੈਠੀ ਹੈ ਤੇ ਬਹੁਤ ਸਾਰਾ ਪਿਆਰ ਤੁਸੀਂ ਦੇਖਿਆ ਕਿੰਨੇ ਲੋਕ ਜੁੜੇ ਹੋਏ ਨੇ, ਕਿੱਦਾਂ ਖੁਸ਼ੀ ਮਨਾਈ ਜਾ ਰਹੀ ਹੈ। ਇਹ ਰਿਟਾਇਰਮੈਂਟ ਪਾਰਟੀ ਹੈ ਵੀਰ ਦੀ। ਵੀਰ ਜੀ, ਕੀ ਹਾਲ ਚਾਲ ਹੈ?
ਮੋਹਨ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ, ਤੁਹਾਡੀ ਟੀਮ ਦਾ ਔਰ ਤੁਹਾਡੇ ਚੈਨਲ ਦਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਵੀ ਤੁਸੀਂ ਜਿਹੜੇ ਤੋਂ ਮੇਰੇ ਤੱਕ ਪਹੁੰਚ ਗਏ ਜੀ।
ਜੀ। ਅੱਜ ਕਿੱਦਾਂ, ਮੈਂ ਕਹਿੰਦਾ ਗਾਇਕੀ ਤਾਂ ਤੁਹਾਡੀ ਬਾ ਕਮਾਲ ਹੈ, ਮਹਿਕਮੇ ਨੂੰ ਕਿੰਨੇ ਸਾਲ ਦਿੱਤੇ ਆ?
ਮਕਬੂਲ ਸਾਹਿਬ, ਮੈਂ ਲਗਭਗ 35.5 ਸਾਲ ਮੈਂ ਸਰਕਾਰੀ ਜੌਬ ਕੀਤੀ ਹੈ ਜੀ। ਐਜ ਏ ਸਬ ਇੰਸਪੈਕਟਰ ਮੈਂ ਹੁਣ ਜਿਹੜਾ ਰਿਟਾਇਰ ਹੋਇਆ ਜੀ।
ਹਾਂ, ਇੰਸਪੈਕਟਰ ਬਣਿਆ ਨੂੰ ਮੈਂ ਕਦੋਂ ਦਾ ਦੇਖ ਰਿਹਾ, 3 ਸਟਾਰ ਮੋਢੇ ਤੇ ਲੱਗੇ ਸੀ, ਮੈਨੂੰ ਤਾਂ ਇਹ ਸੀ ਵੀ ਡੀਐਸਪੀ ਬਣ ਗਏ।
ਜੀ ਜੀ ਨਹੀਂ ਨਹੀਂ ਜੀ ਨਹੀਂ, ਇੱਥੇ ਤੱਕ ਤਾਂ ਸਫ਼ਰ ਨਹੀਂ ਸੀ, ਫਿਰ ਵੀ ਸਿਪਾਹੀ ਭਰਤੀ ਹੋ ਗਏ, ਇੰਸਪੈਕਟਰ ਰੈਂਕ ਲੈਣਾ ਮੇਰੇ ਵਾਸਤੇ ਤਾਂ ਮਾਣ ਦੀ ਗੱਲ ਹੈ ਜੀ।
ਹਾਂ, ਨਹੀਂ, ਸਾਡੇ ਲਈ ਵੀ ਮਾਣ ਦੀ ਗੱਲ ਹੈ।
Thank you, thank you ਜੀ, ਮਿਹਰਬਾਨੀ।
ਮੈਂ ਤਾਂ ਇਹ ਕਹਿਣਾ ਜਰਨੈਲ, ਜਦੋਂ ਚੰਗਾ ਕੋਈ ਦੋਸਤ ਹੁੰਦਾ ਹੈ, ਜਿਵੇਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਚੰਗਾ ਦੋਸਤ ਬਣਾਇਆ ਤੁਹਾਨੂੰ, ਉਹ ਬੰਦੇ ਦਾ ਮਾਣ ਉਦੋਂ ਵੱਧਦਾ ਜਿਹਦੇ ਚੰਗੇ ਦੋਸਤ ਹੁੰਦੇ ਆ। ਤੁਸੀਂ ਸਾਡੇ ਚੰਗੇ ਫਰੈਂਡ ਹੋ, ਬਹੁਤ ਸਾਡਾ ਪਿਆਰ ਸਤਿਕਾਰ ਕਰਦੇ ਹੋ, ਪਰਿਵਾਰ ਵੀ ਬਹੁਤ ਅੱਛਾ ਹੈ, ਬੱਚੇ ਵੀ ਤੁਹਾਡੇ ਬੜੇ ਅੱਛੇ ਆ, ਸੁਰੀਲਾ ਗਾਇਕ ਉਹ ਬੈਠਾ ਮੇਰੇ ਸਾਹਮਣੇ ਉੱਥੇ ਸਾਡਾ ਸਾਗਰ ਸਰਤਾਜ, ਬਹੁਤ ਅੱਛਾ ਗਾਉਂਦਾ ਹੈ।
ਸਾਗਰ ਸਰਤਾਜ
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਅੱਜ ਜਿੱਦਾਂ ਰਿਸ਼ਤੇਦਾਰ ਇਕੱਠੇ ਹੋ ਗਏ, ਮਹਿਕਮੇ ਵਾਲੇ ਵੀ ਆਏ ਨੇ, ਕੁਛ ਰਹਿ ਗਏ ਜਿਹੜੇ ਡਿਊਟੀਆਂ ਤੇ ਗਏ ਹੋਏ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਜੀ। ਸਭ ਤੋਂ ਪਹਿਲਾਂ ਤਾਂ ਮਕਬੂਲ ਸਾਹਿਬ ਇਹ ਆ ਵੀ ਜਿਹੜਾ ਮਹਿਕਮੇ ਦਾ ਫਰੈਂਡ ਸਰਕਲ ਨਾ, ਉਹ ਮੇਰਾ ਨਹੀਂ ਆਇਆ ਜੀ। ਉਹ ਤੁਹਾਨੂੰ ਵੀ ਪਤਾ ਵੀ ਕੱਲ ਇਲੈਕਸ਼ਨ ਸੀ ਤੇ ਡਿਊਟੀ ਅੱਗੇ ਪਿੱਛੇ ਹੋਣ ਦਾ ਕਰਕੇ, ਇਸੇ ਕਰਕੇ ਅਸੀਂ 31 ਔਰ ਪਹਿਲੀ ਵੀ ਨਹੀਂ ਸੀ ਰੱਖੀ, ਫਿਰ ਵੀ ਡਿਊਟੀ ਜਿਹੜੀ ਹੈ ਡਿਊਟੀ ਹੁੰਦੀ ਹੈ ਨਾ, ਤੇ ਉਹ ਮੈਂ ਮਿਸ ਕਰਦਾ ਆਪਣੇ ਖਾਸ ਕਰਕੇ ਮਹਿਕਮੇ ਦੇ ਜਿਹੜੇ ਮੇਰੇ ਦੋਸਤ ਸੀ, ਮੇਰਾ ਫਰੈਂਡ ਸਰਕਲ ਸੀ।
ਜੀ ਜੀ। ਹਾਂ ਹਾਂ।
ਤੇ ਮਾਣ ਮੈਂ ਇਸ ਕਰਕੇ ਮਹਿਸੂਸ ਕਰਦਾ ਵੱਡਾ ਵੀ ਤੁਸੀਂ ਮੇਰੇ ਸੱਦੇ ਤੇ ਆਏ ਹੋ। ਤੇ ਸਭ ਤੋਂ ਵੱਡਾ ਇਹ ਹੈ ਜੀ, ਕਿੱਥੇ ਪਟਿਆਲਾ ਤੇ ਕਿੱਥੇ ਜਲੰਧਰ ਹੈ। ਮੈਂ ਦਿਲ ਤੋਂ, ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਤੁਹਾਡੀ ਟੀਮ ਦਾ।
ਅੱਛਾ, ਬੜਾ ਸਮਾਂ ਜਰਨੈਲ ਤੁਸੀਂ ਕਲਚਰ ਟੀਮ ਦੇ ਇੰਚਾਰਜ ਰਹੇ ਹੋ, ਕਲਚਰ ਟਰੁੱਪ ਆਪਣਾ ਰਿਹਾ, ਮੈਂ ਵੀ ਰਿਹਾ ਤੁਹਾਡੇ ਅੰਡਰ ਵੀ ਰਿਹਾ, ਮੈਂ ਸੈਕੰਡ ਇੰਚਾਰਜ ਤੁਹਾਡੇ ਨਾਲ ਰਿਹਾ, ਬੜਾ ਉਹ ਸਮਾਂ ਯਾਦ ਆਉਂਦਾ। ਤੇ ਅੱਜ ਕਿਸ ਤਰ੍ਹਾਂ ਪੁਰਾਣੀਆਂ ਯਾਦਾਂ ਚੋਂ ਕੋਈ ਯਾਦ, ਜਿੱਦਾਂ ਆਪਣੀ ਟੀਮ ਹੁੰਦੀ ਸੀ ਭੰਗੜੇ ਦੀ ਟੀਮ, ਗਾਉਣ ਦਾ ਸਾਰਾ ਕਿਸ ਤਰ੍ਹਾਂ ਰਿਹਾ ਸਫ਼ਰ ਜ਼ਿੰਦਗੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮਕਬੂਲ ਸਾਹਿਬ, ਜਦੋਂ ਤੁਸੀਂ ਐਂਟਰ ਕੀਤਾ ਸੀ, ਤੁਹਾਨੂੰ 4 ਬੰਦੇ ਮਿਲੇ ਸੀ ਵਿੱਚ।
ਹਾਂ, 4 ਮੈਂਬਰ ਮਿਲੇ ਸੀ ਭੰਗੜਾ ਟੀਮ ਦੇ ਪੁਰਾਣੇ, ਮੈਂ ਤਾਂ ਪਛਾਣੇ ਨਹੀਂ, ਉਹ ਤਾਂ ਬੁੜੇ ਹੋਏ ਪਏ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ ਬਿਲਕੁਲ। ਉਹ ਮੇਰੇ ਕੋਲੋਂ ਹੀ, ਜਿੱਦਾਂ ਤੁਸੀਂ ਮੇਰੇ ਅਧੀਨ ਰਹੇ ਸੀ, ਉਦਾਂ ਹੀ ਉਹ ਵੀ ਮੇਰੇ ਅਧੀਨ ਰਹੇ ਸੀ। ਪਰ ਉਹ ਹੁਣ ਪਤਾ ਨਹੀਂ ਕਿ ਕਿੱਦਾਂ ਦੀ ਦਿੱਖ ਬਣਾ ਲਈ ਉਹਨਾਂ ਨੇ, ਉਹ ਮੇਰੇ ਤੋਂ ਵੀ ਬਜ਼ੁਰਗ ਲੱਗਣ ਲੱਗੇ।
ਬਿਲਕੁਲ ਸਹੀ ਹੈ। ਇਹ ਰਾਜ ਕੀ ਹੈ?
ਇਹਦੇ ਵਿੱਚ ਮੋਹਨ ਸਾਹਿਬ ਰਾਜ ਇਹ ਫਿਟਨੈਸ ਦਾ ਰਾਜ ਸੰਗੀਤ ਹੈ ਜੀ।
ਫਿਟਨੈਸ ਦਾ ਰਾਜ ਕੀ ਹੈ? ਹਾਂ, ਓਹੋ, ਵਾਹ ਵਾਹ ਵਾਹ।
ਮੈਂ ਤਾਂ ਕਹੂੰਗਾ ਸਭ ਤੋਂ ਵੱਡੀ ਚੀਜ਼ ਜਿਹੜੀ, ਕਿਉਂਕਿ ਅਸੀਂ ਸੰਗੀਤ ਨਾਲ, ਮੈਂ ਸੰਗੀਤ ਨੂੰ ਛੱਡਿਆ ਨਹੀਂ, ਨਾ ਮੈਨੂੰ ਸੰਗੀਤ ਮੇਰੇ ਚੋਂ ਨਿਕਲਿਆ ਜੀ।
ਹਾਂ ਹਾਂ, ਉਹੀ ਰੂਹ ਦੇ ਵਿੱਚ ਵਸਿਆ ਹੋਇਆ।
ਉਹ ਰੂਹ ਦੇ ਵਿੱਚ ਅੱਜ ਵੀ ਮੈਂ ਹੁਣ ਮੇਰਾ ਗੀਤ ਜਿਹੜਾ ਸੀ ਕਾਫੀ ਪਪੂਲਰ ਹੋਇਆ, ਦੁੱਖ ਸੁੱਖ ਮਾਵਾਂ ਧੀਆਂ ਦਾ, ਤੁਸੀਂ ਸੁਣਿਆ ਹੋਣਾ।
ਵਾਹ, ਕਿਆ ਬਾਤ ਹੈ, ਬਿਲਕੁਲ ਸਹੀ।
ਉਹ ਗੀਤ ਇੱਕ ਮੈਂ ਨਾ ਜੋ ਕੋਸ਼ਿਸ਼ ਕੀਤੀ ਹੈ ਵਧੀਆ ਦੇਣ ਦੀ, ਸਮਾਜ ਨੂੰ ਵਧੀਆ ਸੇਧ ਦੇਣ ਵਾਲੇ ਗੀਤ ਮੈਂ ਕੀਤੇ ਆ। ਹੁਣ ਭਰੂਣ ਹੱਤਿਆ ਤੇ ਇੱਕ ਮੇਰਾ ਗੀਤ ਆਇਆ ਸੀ ਦੁੱਖ ਸੁੱਖ ਮਾਵਾਂ ਧੀਆਂ, ਔਰ ਅਲਮਸ ਦੇਸਲਪੁਰੀ ਸਾਹਿਬ ਦਾ ਲਿਖਿਆ ਹੋਇਆ ਸੀ ਉਹ।
ਜੀ ਜੀ ਜੀ, ਆਪਾਂ ਉਹ ਬਹੁਤ ਵੱਡੇ ਗੀਤਕਾਰ ਨੇ ਉਹ, ਜਿਨ੍ਹਾਂ ਤੁਸੀਂ ਗੀਤ ਗਾਇਆ ਔਰ ਸਮਾਜ ਨੂੰ ਸੇਧ ਦੇਣ ਵਾਲੇ ਤੁਸੀਂ ਗੀਤ ਗਾਏ ਨੇ, ਕੋਈ ਲੱਚਰਤਾ ਨਹੀਂ ਕਦੇ ਆਈ।
ਜੀ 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 ਹਾਂਜੀ ਹਾਂਜੀ ਜੀ।
ਮੈਂ ਬਾਅਦ ਚ ਗਾਣੇ ਦੀਆਂ ਦੋ ਲਾਈਨਾਂ ਸੁਣੂੰਗਾ। ਮੈਂ ਭਰਜਾਈ ਨੂੰ ਪੁੱਛਣਾ, ਭਰਜਾਈ ਮਹਿਕਮੇ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਸਮਾਂ ਗੁਜ਼ਾਰਿਆ, ਅਫਸਰਾਂ ਦੇ ਨਾਲ ਚੰਗਾ ਰਿਲੇਸ਼ਨ। ਮੈਨੂੰ ਯਾਦ ਆ, ਮੇਰੇ ਕੋਲ ਹਲੇ ਵੀ ਫੋਟੋਆਂ ਪਈਆਂ ਨੇ, MS Bhullar ਸਾਹਿਬ, ਭੁੱਲਰ ਸਾਹਿਬ ਦੇ ਨਾਲ ਅਸੀਂ ਖੜੇ ਹਾਂ, ਇਹੀ ਸਟੇਡੀਅਮ ਦੇ ਵਿੱਚ ਅਸੀਂ ਉਹਨਾਂ ਤੋਂ ਸਨਮਾਨ ਲੈ ਰਹੇ ਹਾਂ।
ਆਹ ਸਟੇਜ ਹੁੰਦੀ ਸੀ ਇਹੀ ਸਟੇਜ।
ਬੜਾ ਉਹਨਾਂ ਨੇ ਸਾਨੂੰ ਮਾਣ ਦਿੱਤਾ ਹੈ। ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਹੈ
ਪਰਿਵਾਰ 'ਚ ਬਹੁਤ ਵਧੀਆ।
ਜੀ?
ਹਾਂਜੀ।
ਕਦੇ ਕੁੱਟਿਆ ਮਾਰਿਆ ਤਾਂ ਨਹੀਂ, police ਵਾਲਾ ਰੋਬ ਤਾਂ ਨਹੀਂ ਝਾੜਿਆ?
ਨਹੀਂ, ਸਾਡੇ ਏਦਾਂ ਦੀ ਕੋਈ ਗੱਲ।
ਓਕੇ ਓਕੇ,
ਬਹੁਤ ਵਧੀਆ ਸਾਡਾ।
ਮਤਲਬ police ਵਾਲਾ ਰੋਬ ਘਰੇ ਕਦੇ ਨਹੀਂ ਚਲਾਇਆ?
ਨਹੀਂ ਨਹੀਂ, ਹੈ ਨਹੀਂ।
ਘਰੇ ਰੋਬ ਤੁਹਾਡਾ ਚੱਲਦਾ? ਅੱਛਾ, ਹਾਂਜੀ ਹਾਂ,
ਮਿਲ ਜੁਲ ਕੇ ਹੀ ਆ ਸਾਡਾ ਪਰਿਵਾਰ ਚੱਲਦਾ ਵਧੀਆ।
ਬਹੁਤ ਸ਼ੁਕਰ। ਮੈਂ ਤਾਂ ਅੱਜ ਦਾ ਨਹੀਂ, ਮੈਂ ਤਾਂ ਮੈਨੂੰ 25-30 ਸਾਲਾਂ ਤੋਂ ਮੈਨੂੰ ਪਤਾ ਹੈ, ਜਦੋਂ ਵੀ ਮੈਂ ਤੁਹਾਡੇ ਘਰ ਗਿਆ ਇਹੀ ਖੁਸ਼ੀ ਮਿਲੀ ਆ, ਪ੍ਰਮਾਤਮਾ ਦਾ ਸ਼ੁਕਰ ਹੈ। ਜਰਨੈਲ, ਦੋ ਲਾਈਨਾਂ ਯਾਰ ਅੱਜ ਉਹ ਦੁੱਖ ਸੁੱਖ ਮਾਵਾਂ ਧੀਆਂ ਦਾ ਜ਼ਰੂਰ ਸੁਣਾਉਣੀਆਂ ਨੇ, ਕਿਉਂਕਿ ਖੁਸ਼ੀ ਦਾ ਮੌਕਾ ਹੈ, ਰਿਟਾਇਰਮੈਂਟ ਦੀ ਖੁਸ਼ੀ ਆਪਾਂ ਮਨਾ ਰਹੇ ਹਾਂ, ਇੰਜੋਏ ਕਰ ਰਹੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜਿਹੜੀ ਆ ਤੁਹਾਡੀ ਅੱਗੇ ਲਾਈਫ ਹੈ, ਅੱਗੇ ਦੇ ਵਿੱਚ ਗਾਇਕੀ ਦੇ ਵਿੱਚ ਤੁਸੀਂ 50 ਸਾਲ ਦੀ ਏਜ ਤੋਂ ਬਾਅਦ ਤਰੱਕੀ ਕਰਤੀ ਤੇ ਹੁਣ ਹੋਰ ਵੀ ਤਰੱਕੀ ਹੋਣੀ ਹੈ, ਕਿਉਂਕਿ ਹੋਰ ਹੁਣ ਮਹਿਕਮੇ ਦਾ ਵਜਨ ਵੀ ਘੱਟ ਜਾਊਗਾ ਤੇ ਤੁਸੀਂ ਵੀ ਫਿੱਟ ਹੋ ਜਾਓਗੇ ਹੋਰ।
ਜੀ ਬਿਲਕੁਲ ਜੀ ਬਿਲਕੁਲ, ਸੰਗੀਤ ਵਿੱਚ ਆਪਾਂ ਵਧਾਂਗੇ, ਕੋਸ਼ਿਸ਼ ਕਰੂੰਗਾ ਮੈਂ ਵੀ ਮਿਊਜ਼ਿਕ ਜਿਹੜਾ ਇਹ ਵੀ ਮੇਰੇ ਨਾਲ ਨਾਲ ਚੱਲੇ, ਜਿੱਥੇ ਤੱਕ ਮੇਰੇ ਚੱਲੇ।
ਦੋ ਲਾਈਨਾਂ ਹੋ ਜਾਣ ਫਿਰ,
ਹੁਣ ਤੁਸੀਂ ਵੀ ਸੁਣਨਾ ਮਾਵਾਂ ਧੀਆਂ ਵਾਲੇ,
ਕੋਈ ਸੁਣਾ ਦਿਓ।
ਚਲੋ ਫਿਰ ਮੈਂ ਹੁਣ ਇਸੇ ਗੀਤ ਦੀ ਲਾਈਨ ਸੁਣਾਉਣਾ ਸੁਣਾਉਣਾ। ਹਾੜਾ ਕਹਿਰ ਗੁਜ਼ਾਰਨਾ ਮਾਏ, ਹਾੜਾ ਕਹਿਰ ਗੁਜ਼ਾਰਨਾ ਮਾਏ, ਕੁੱਖ ਵਿੱਚ ਧੀ ਨੂੰ ਮਾਰਨਾ ਮਾਏ। ਹਾੜਾ ਕਹਿਰ ਗੁਜ਼ਾਰਨਾ ਮਾਏ, ਨੀ ਕੁੱਖ ਵਿੱਚ ਧੀ ਨੂੰ ਮਾਰਨਾ ਮਾਏ।
ਜੀ
ਤੋੜਨ ਲੱਗੀ ਬਨੇਰਿਆਂ ਨਾਲੋਂ, ਤੋੜਨ ਲੱਗੀ ਬਨੇਰਿਆਂ ਨਾਲੋਂ, ਤੂੰ ਰਿਸ਼ਤਾ ਕਿਉਂ ਨੀ ਆਂਦਾ।
ਵਾਹ,
ਪੁੱਤ ਮਾਵਾਂ ਲਈ ਚਾਨਣ ਹੁੰਦੇ, ਦੁੱਖ ਸੁੱਖ ਮਾਵਾਂ ਧੀਆਂ ਦਾ, ਹਾਏ ਪੁੱਤ ਮਾਵਾਂ ਲਈ ਚਾਨਣ ਹੁੰਦੇ, ਹਾਏ ਦੁੱਖ ਸੁੱਖ ਮਾਵਾਂ ਧੀਆਂ ਦਾ। ਇਹ ਗੀਤ ਇਸ ਵੇਲੇ ਚੱਲ ਰਿਹਾ ਜੀ ਬਿਲਕੁਲ।
ਵਾਹ, ਕਿਆ ਗਾਇਕੀ ਹੈ, ਮੇਰਾ ਆਪਣਾ ਮੂਡ ਬਣੀ ਜਾਂਦਾ ਗਾਉਣ ਦਾ। ਬਹੁਤ ਅੱਛਾ ਜਰਨੈਲ, ਅੱਜ ਕੀ ਸੰਦੇਸ਼ ਦੇਣਾ?
ਤੇ
ਦੇਖੋ ਹੁਣ ਦੁਨੀਆ ਦੇ ਵਿੱਚ ਗਾਇਕੀ ਦੇ ਤੌਰ ਤੇ ਤੁਸੀਂ ਵਿਚਰਨਾ ਹੈ, ਫਿਲਮਾਂ ਦੇ ਵਿੱਚ ਵੀ ਤੁਹਾਡੇ ਗਾਣੇ ਸਿਲੈਕਟ ਹੋ ਰਹੇ ਨੇ ਅੱਗੇ, ਮੈਨੂੰ ਪਤਾ ਹੈ, ਤੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਆਡੀਅੰਸ ਨੂੰ ਕੀ ਕਹਿਣਾ?
ਦੇਖੋ, ਜੇ ਤਾਂ ਮੈਂ ਮਿਊਜ਼ਿਕ ਦੀ ਗੱਲ ਕਰਾਂ, ਸੰਗੀਤ ਦੀ ਗੱਲ ਕਰਾਂ, ਤੇ ਮੈਨੂੰ ਨਹੀਂ ਲੱਗਦਾ ਵੀ ਹਥਿਆਰ ਜਾਂ ਕੋਈ ਗੋਲੀ ਸਿੱਕੇ ਵਾਲੇ, ਕੋਈ ਰਾਈਫਲਾਂ ਵਾਲੇ ਗੀਤ, ਮਾਰ ਕੁੱਟ ਵਾਲੇ ਗੀਤ ਜਿਹੜੇ ਆ ਜ਼ਰੂਰੀ ਨਹੀਂ।
ਮਤਲਬ
ਜੇ ਹਿੱਕ ਦੇ ਜ਼ੋਰ ਨਾਲ ਜੇ ਗਾ ਕੇ ਤੁਸੀਂ ਕੋਈ ਚੰਗੀ ਚੀਜ਼ ਦਿੰਦੇ ਹੋ ਸਰੋਤਿਆਂ ਨੂੰ ਔਰ ਸੁਣਦੇ ਨੇ,
ਜੀ, ਮਤਲਬ ਨੌਜਵਾਨ ਪੀੜ੍ਹੀ,
ਇਹ ਇੱਕ ਵਾਰੀ ਥੋਪਣ ਵਾਲੀ ਗੱਲ ਨਹੀਂ ਵੀ ਹਾਂ ਅਸੀਂ ਉਹ ਜਿਹੜੀ ਚੀਜ਼ ਅਸੀਂ ਥੋਪਦੇ ਆ ਨਾ, ਉਹ ਲੋਕ ਸੁਣਦੇ ਆ, ਸਰੋਤੇ ਗੱਲ ਸੁਣਦਾ, ਹਰੇਕ ਨੂੰ ਸੁਣਦਾ। ਮੈਨੂੰ ਨਹੀਂ ਪਤਾ।
ਤੁਸੀਂ ਨਸ਼ਿਆਂ ਤੇ ਬਹੁਤ ਵਧੀਆ ਗਾਣਾ ਗਾਇਆ ਸੀ, ਉਹਦੇ ਵਿੱਚ ਰੋਲ ਵੀ ਤੁਸੀਂ ਵਰਦੀ ਵਾਲਾ ਕੀਤਾ ਸੀ, ਮੈਨੂੰ ਯਾਦ ਹੈ, ਪੰਜਾਬ ਦੀ ਜਵਾਨੀ ਤੇ ਧਰਤੀ ਪੰਜਾਬ ਦੀ, ਓਹੋ, ਬਹੁਤ ਵਧੀਆ ਗਾਣਾ ਸੀ
ਜੀ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਧਰਤੀ ਪੰਜਾਬ ਦੀ, ਹਾਂਜੀ, ਨਸ਼ਿਆਂ ਤੇ ਗੀਤ ਜੀ ਜੀ। ਔਰ ਮੈਨੂੰ ਮੁਹੱਬਤ ਮਿਲਦੀ ਹੈ ਇਹਨਾਂ ਚੀਜ਼ਾਂ ਤੇ, ਮੈਨੂੰ ਲੋਕ ਕਰਦੇ ਆ, ਐਪਰੀਸ਼ੀਏਟ ਕਰਦੇ ਆ, ਜ਼ਬਰਦਸਤ ਮਤਲਬ ਹੁੰਗਾਰਾ ਮਿਲਦਾ ਜੀ।
ਜੀ। ਤੁਸੀਂ ਯੀਸ਼ੂ ਮਹਾਰਾਜ ਦੇ ਵੀ ਗਾਣੇ ਗਾਏ ਨੇ, ਤੁਸੀਂ ਕੈਨੇਡਾ ਗਏ, ਕੈਨੇਡਾ ਦੇ ਵਿੱਚ ਵੀ ਜਾ ਕੇ ਸਾਥ ਚੱਕ ਲਏ ਸੀ, ਉੱਥੇ ਵੀ ਤੁਸੀਂ ਮੈਂ ਦੇਖਿਆ ਏਦਾਂ ਹੀ ਪੈਲਸ ਦੇ ਵਿੱਚ ਗਾ ਰਹੇ ਸੀ,
ਜੀ ਬਿਲਕੁਲ ਜੀ ਬਿਲਕੁਲ, ਉੱਥੇ ਪ੍ਰਭੂ ਯਿਸੂ ਮਸੀਹ ਦੀ ਅਸੀਂ ਆਰਾਧਨਾ ਕੀਤੀ ਹੈ ਉੱਥੇ।
ਆਰਾਧਨਾ ਕਰੀ।
ਆਪਾਂ ਪਰਮੇਸ਼ਰ ਨੂੰ ਮੰਨਣ ਵਾਲੇ ਬੰਦੇ ਆ ਔਰ ਰੱਬ ਤੋਂ ਡਰ ਕੇ ਨੌਕਰੀ ਵੀ ਮੋਹਨ ਸਾਹਿਬ ਨੇ ਇਸੇ ਤਰੀਕੇ ਨਾਲ ਕੀਤੀ ਹੈ ਜੀ, ਕਿਉਂਕਿ ਚੰਗੇ ਕੰਮ ਕਰਨ ਵਾਸਤੇ ਰੱਬ ਦਾ ਡਰ ਜਿਹੜਾ ਦਿਲ ਵਿੱਚ ਬਹੁਤ ਜ਼ਰੂਰੀ ਹੈ।
ਹਾਂ ਜੀ,
ਅਗਰ ਜੇ ਦਿਲ ਵਿੱਚ ਰੱਬ ਦਾ ਡਰ ਨਹੀਂ ਤੇ ਫਿਰ ਸਾਨੂੰ ਕਿਸੇ ਦਾ ਵੀ ਡਰ, ਫਿਰ ਅਸੀਂ ਜੋ ਮਰਜ਼ੀ ਕਰਦੇ ਰਹੀਏ, ਜੇ ਅਸੀਂ ਕਰ ਆਪਣੇ ਆਪ ਬੰਦ ਹੋ ਜਾਂਦੀ, ਭਾਵੇਂ ਉਹ ਰਿਸ਼ਵਤ ਆ, ਭਾਵੇਂ ਉਹ ਨਸ਼ੇ ਆ, ਜੋ ਮਰਜ਼ੀ ਕਿਸੇ ਵੀ ਤਰੀਕੇ ਦਾ ਕੋਈ ਗਲਤ ਕੰਮ ਆ, ਉਹ ਰੱਬ ਦਾ ਡਰ ਜੇ ਤੁਸੀਂ ਦਿਲ ਵਿੱਚ ਰੱਖਾਂਗੇ ਉਹ ਆਟੋਮੈਟਿਕਲੀ ਛੁੱਟ ਜਾਂਦਾ ਜੀ।
ਕਿਸੇ ਵੀ ਤਰ੍ਹਾਂ ਦਾ ਕੋਈ ਗਲਤ। ਬਹੁਤ ਬਹੁਤ ਗੱਲਬਾਤ ਕਰਨ ਲਈ ਸ਼ੁਕਰੀਆ, ਧੰਨਵਾਦ,
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਤੇ A1 media ਔਰ ਮਕਬੂਲ ਸਾਹਿਬ ਖਾਸ ਕਰਕੇ ਤੁਹਾਡਾ, ਤੁਸੀਂ ਸਾਡੇ ਸੱਦੇ ਨੂੰ ਕਬੂਲ ਕੀਤਾ, ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ, ਦਿਲ ਤੋਂ ਦਿਲ ਤੋਂ ਧੰਨਵਾਦ ਹੈ ਜੀ ਤੁਹਾਡਾ ਬਹੁਤ ਬਹੁਤ।
ਸ਼ੁਕਰੀਆ। ਜਰਨੈਲ ਬਾਈ ਦੀ ਗੱਲ ਬਹੁਤ, ਜਿਹੜੇ ਸਾਡੇ ਨੌਜਵਾਨ ਪੀੜ੍ਹੀ ਆ ਜਾਂ ਜਿਹੜਾ ਯੂਥ ਆ, ਉਹ ਲੜ ਨਾਲ ਬੰਨ੍ਹ ਲਵੇ, ਪੱਲੇ ਬੰਨ੍ਹ ਲਵੇ, ਕਿਉਂਕਿ ਜਦੋਂ ਆਪਾਂ ਨੂੰ ਪ੍ਰਮਾਤਮਾ ਦਾ ਡਰ, ਅਸੀਂ ਸੋਚਦੇ ਹਾਂ ਵੀ ਉਹ ਪ੍ਰਮਾਤਮਾ ਸਾਨੂੰ ਦੇਖ ਰਿਹਾ ਹੈ, ਤਾਂ ਅਸੀਂ ਬਹੁਤ ਕੰਮਾਂ ਤੋਂ ਕਿਨਾਰਾ ਕਰ ਜਾਂਦੇ ਹਾਂ, ਕਿਉਂਕਿ ਸਾਡੇ ਅੰਦਰ ਹੀ ਇੱਕ ਮੂਰਤ ਬਣਦੀ ਹੈ ਜਿਹਨੂੰ ਗੁਪਤ ਚਿੱਤਰ ਕਹਿੰਦੇ ਆ। ਉਹ ਚਿੱਤਰ ਸਾਡੇ ਅੰਦਰ ਜ਼ਰੂਰ ਬਣਦਾ ਵੀ ਜੇ ਅਸੀਂ ਕੋਈ ਗਲਤ ਕੰਮ ਕਰਦੇ ਹਾਂ ਤਾਂ ਸਾਨੂੰ ਉਹ ਪ੍ਰਮਾਤਮਾ ਜ਼ਰੂਰ ਦੇਖਦਾ। ਸਾਡੀ ਨੌਜਵਾਨ ਪੀੜ੍ਹੀ ਇਹ ਗਲਤ ਕੰਮਾਂ ਤੋਂ ਬਚੇ। ਇਹਨਾਂ ਦੇ ਗਾਣੇ ਨੇ ਜਿਹੜੇ ਉਹ ਨਸ਼ਿਆਂ ਦੇ ਖਿਲਾਫ ਦੇਖੇ ਆ, ਧੀਆਂ ਭੈਣਾਂ ਦੇ ਹੱਕਾਂ ਦੇ ਗਾਣੇ ਆ, ਬਹੁਤ ਅੱਛੀ ਗਾਇਕੀ ਆ ਤੇ ਇੰਨਾ ਲੰਮਾ ਸਫ਼ਰ ਮਹਿਕਮੇ 'ਚ ਦਿੱਤਾ ਹੈ। ਅਫਸਰ ਬੜੇ ਅਧਿਕਾਰੀਆਂ ਦੇ ਨਾਲ ਬੜਾ ਪਿਆਰ ਸੀ। ਭੁੱਲਰ ਸਾਹਿਬ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਅਫਸਰ ਆਏ, ਇਹਨਾਂ ਨੂੰ ਪਿਆਰ ਕਰਦੇ ਰਹੇ ਆ। ਤੇ ਇਹ ਸਾਰੀ ਜਿਹੜੀ ਫੁਲਵਾੜੀ ਹੈ, ਸਾਡੇ ਹੋਰ ਵੀ ਮਿੱਤਰ ਨੇ ਜਿਨ੍ਹਾਂ ਨੇ ਇੱਥੇ ਸੇਵਾ ਕੀਤੀ ਹੈ, ਇਹਨਾਂ ਦੇ ਮਤਹਿਤ ਰਹਿ ਕੇ ਸੇਵਾ ਕੀਤੀ ਹੈ। MS Bhullar ਸਾਹਿਬ ਦੀ ਸਾਰੀ ਦੇਣ ਹੈ। ਪਰਮਾਤਮਾ ਉਹਨਾਂ ਨੂੰ ਵੀ ਲੰਮੀ ਉਮਰ ਦਰਾਜ ਬਖਸ਼ੇ ਤੇ ਉਹਨਾਂ ਦੀ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਤੇ ਆਉਣ ਵਾਲੇ ਸਮੇਂ ਲਈ ਤੁਹਾਨੂੰ ਸਾਡੇ ਵੱਲੋਂ ਬੈਸਟ ਵਿਸ਼ਿਜ਼।
Thank you ਜੀ, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਟੀਮ ਦਾ।